ਕਰ ਲੈ, ਇੱਧਰ ਉੱਧਰ ਕਰ ਲੈ, ਇੱਧਰ ਉੱਧਰ ਕਰ ਲੈ ਯਾਰ। ਇੱਥੇ ਲੈ ਆ ਇਹਨੂੰ, ਇੱਧਰ ਲੈ ਆ, ਇੱਥੇ ਲੈ। ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਅਬੋਹਰ ਵਾਲਿਓ, ਜਦੋਂ ਵੀ ਤੁਹਾਡੇ ਕੋਲੇ ਆਏ ਆ, ਤੁਸੀਂ ਪਿਆਰ ਵਾਲੇ ਪਾਸਿਓਂ ਕੋਈ ਕਮੀ ਨਹੀਂ ਛੱਡੀ। ਜਦੋਂ ਵੀ ਤੁਹਾਡੇ ਕੋਲ ਕੋਈ ਆਵਾਜ਼ ਮਾਰੀ ਹੈ ਤੁਹਾਨੂੰ, ਤਾਂ ਤੁਸੀਂ ਪੈਰ ਜੁੱਤੀ ਨਹੀਂ ਪਾਈ। ਤੁਸੀਂ ਪਿਆਰ ਦੇਣ ਵਾਸਤੇ, ਸਾਥ ਦੇਣ ਵਾਸਤੇ ਹਮੇਸ਼ਾ ਅੱਗੇ ਰਹੇ ਹੋ। ਇਸ ਗੱਲ 'ਚ ਮੈਂ ਤੁਹਾਡਾ ਧੰਨਵਾਦ ਕਰਦਾ, ਇਸ ਗੱਲ 'ਚ ਮੈਂ ਤੁਹਾਡਾ ਰਿਣੀ ਆ। ਲੋਕਾਂ ਲਈ ਹੋਊਗਾ ਅਬੋਹਰ ਟੇਲ। ਮੈਂ ਜੇ ਇੱਧਰਲੇ ਪਾਸੇ ਸੋਚਾਂ ਤਾਂ ਅਬੋਹਰ ਪਹਿਲਾਂ ਵੀ ਹੈ, ਅਬੋਹਰ ਪਹਿਲਾ ਕਸਬਾ ਹੈ। ਚੰਡੀਗੜ੍ਹ ਵਾਲੇ ਪਾਸਿਓਂ ਨਾ ਸੋਚੋ, ਇੱਧਰਲੇ ਪਾਸਿਓਂ ਸੋਚੋ। ਮੇਰਾ ਕੰਮ ਸੀ, ਮੈਂ ਕਿਸਾਨਾਂ ਨੂੰ ਪੁੱਛਿਆ ਫਾਜ਼ਿਲਕਾ, ਅਬੋਹਰ, ਬੱਲੂਆਣਾ ਦੇ ਨੂੰ, ਉਹ ਕਹਿੰਦੇ ਨਹਿਰਾਂ ਦਾ ਪਾਣੀ ਜੇ ਨਰਮੇ ਨੂੰ ਆ ਜੇ, ਬੂਟਾ ਸਟਰੋਂਗ ਹੋ ਜਾਂਦਾ, ਪਹਿਲੇ ਤਿੰਨ ਪਾਣੀ ਲੱਗ ਜਾਣ, ਸੁੰਡੀ ਨਹੀਂ ਲੱਗਣੀ। ਵੀਰੋ, ਹੱਥ ਖੜੇ ਕਰਕੇ ਦੱਸ ਦਿਓ, ਆਉਂਦਾ ਨਾ ਨਹਿਰਾਂ ਦਾ ਪਾਣੀ? ਕੱਸੀਆਂ ਸੂਇਆਂ 'ਚ ਪਾਣੀ ਆ ਗਿਆ, ਨਵੀਆਂ ਪਾਈਪਾਂ ਦੱਬੀਆਂ ਜਾ ਰਹੀਆਂ ਨੇ। ਬਸ ਦੋ ਚਾਰ ਮਹੀਨੇ ਹੋਰ ਦੇ ਦਿਓ, ਮੋਟਰਾਂ ਟਿਊਬਵੈਲ ਭੁੱਲ ਜਾਓਗੇ, ਨਹਿਰਾਂ ਦਾ ਪਾਣੀ ਤੁਹਾਡੇ ਕੋਲੇ ਪਹੁੰਚੂਗਾ। ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਤੁਹਾਡੇ ਤੋਂ ਸਾਥ ਮੰਗਣ ਆਇਆ। ਮੈਂ ਇਕੱਲਾ ਹੀ ਲੜੀ ਜਾਨਾ, ਸੁਪਰੀਮ ਕੋਰਟ 'ਚ ਲੜਦਾ, ਸੈਂਟਰ ਸਰਕਾਰ 'ਚ ਲੜਦਾ, ਗਵਰਨਰ ਨਾਲ ਲੜਾਈ ਰਹਿੰਦੀ ਹੈ, ਪੈਸੇ ਦੱਬ ਜਾਂਦੇ ਆ ਪੰਜਾਬ ਦੇ, ਬਿੱਲ ਰੋਕ ਲੈਂਦੇ ਆ। ਲੜੂੰਗਾ ਮੈਂ, ਮੇਰੀ ਕੋਈ ਲੜਾਈ 'ਚ ਕਮੀ ਨਹੀਂ ਆਉਣੀ, ਪਰ ਇਹ ਮੇਰਾ ਇਕੱਲੇ ਦਾ ਕੰਮ ਨਹੀਂ, ਇਹ ਆਪਣਾ ਸਾਰਿਆਂ ਦਾ ਹੈ। ਮੈਨੂੰ ਤੇਰਾਂ ਸ਼ਕਤੀਆਂ ਦਿਓ, ਤੇਰਾਂ ਤੇਰਾਂ ਹੱਥ ਦੇ ਦਿਓ।